ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਸ਼ਮੀਨੇ ਦੇ ਉੱਪਰ ਸੂਟ ਰੈਡੀ ਕੀਤੇ ਆ। ਦੇਖ ਸਕਦੇ ਹੋ ਤੁਸੀਂ, ਫਸਟ ਸੂਟ ਸੀ ਗ੍ਰੀਨ ਕਲਰ ਦੇ ਉੱਪਰ ਹੈ। ਕੱਟ ਵਰਕ ਨਾਲ ਘੇਰਾ ਔਰ ਬਾਜੂ ਰੈਡੀ ਕੀਤੀ ਹੈ। ਵਰਕ ਦੀ ਫਿਨਿਸ਼ਿੰਗ ਬਹੁਤ ਪਿਆਰੀ ਹੈ, ਦੇਖ ਸਕਦੇ ਹੋ ਤੁਸੀਂ, ਬਲੈਕ ਨਾਲ ਵਰਕ ਕੀਤਾ ਹੋਇਆ ਔਰ ਇਹਦੇ ਨਾਲ ਆਪਾਂ ਪੈਂਟ ਦਿੱਤੀ ਹੈ। ਨੈਕਸਟ ਸੂਟ ਵੀ ਆਪਣਾ ਇਸੇ ਕਲਰ ਦੇ ਵਿੱਚ ਹੈ। ਇਹਦੇ ਵਿੱਚ ਆਪਾਂ ਬਲੈਕ ਨਾਲ ਵਰਕ ਦਿੱਤਾ ਔਰ ਸਲਵਾਰ ਤੇ ਵੀ ਵਰਕ ਦਿੱਤਾ। ਔਰਗੰਜਾ ਦਾ ਟਾਈ ਐਂਡ ਡਾਈ ਦੁਪੱਟਾ ਦੇ ਕੇ ਫੋਰ ਸਾਈਡ ਲੇਸ ਦਿੱਤੀ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਵਰਕ ਹੋਇਆ। ਨੈਕ ਲਾਈਨ ਬਹੁਤ ਪਿਆਰੀ ਬਣੀ ਹੈ ਇਹਦੀ ਔਰ ਪਸ਼ਮੀਨੇ ਤੇ ਇਹ ਸੂਟ ਰਹੂਗਾ। ਇਹਦੀ ਸਲਵਾਰ ਦੀ ਮੂਹਰੀ ਦੇ ਉੱਪਰ ਵੀ ਫਲਾਵਰ ਦਿੱਤਾ ਹੋਇਆ ਆਪਾਂ। 3000 ਰੁਪਏ ਦੀ ਕੋਸਟ ਹੈ ਸੂਟ ਦੀ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਨੈਕਸਟ ਸੂਟ ਵੀ ਇਸੇ ਕਲਰ ਦੇ ਵਿੱਚ ਹੀ ਹੈ। ਇਹਦੇ ਉੱਪਰ ਵੀ ਆਪਾਂ ਬਲੈਕ ਵਰਕ ਕੀਤਾ ਹੈ, ਮਿਰਰ ਵਰਕ ਕੀਤਾ ਹੈ ਇਹਦੇ ਉੱਪਰ ਔਰ ਇਹਦੀ ਸਲਵਾਰ ਤੇ ਵੀ ਵਰਕ ਹੈ। ਟਾਈ ਐਂਡ ਡਾਈ ਦੁਪੱਟਾ ਦਿੱਤਾ ਇਹਦੇ ਨਾਲ ਔਰ ਬਾਜੂ ਤੇ ਵੀ ਵੇਲ ਦਾ ਵਰਕ ਦਿੱਤਾ ਹੈ। ਸੇਮ ਆਪਾਂ ਸਲਵਾਰ ਦੀ ਮੂਹਰੀ ਤੇ ਵਰਕ ਦਿੱਤਾ ਹੈ। ਨੈਕ ਲਾਈਨ ਬਹੁਤ ਪਿਆਰੀ ਬਣੀ ਹੈ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਬਣਿਆ। ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਆਪਾਂ ਚੌਕਾਂ ਉੱਪਰ, ਫੋਰ ਸਾਈਡ ਲੇਸ ਦਿੱਤੀ ਹੈ ਦੁਪੱਟੇ ਤੇ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ 'ਚ ਬਣਵਾ ਸਕਦੇ ਹੋ। ਇਹਦਾ ਪ੍ਰਾਈਸ ਵੀ 3000 ਰਹੂਗਾ। ਬਹੁਤ ਪਿਆਰਾ ਸੂਟ ਬਣਿਆ ਇਹ। ਫਾਈਨਲ ਲੁੱਕ ਦੇਖ ਸਕਦੇ ਹੋ ਤੁਸੀਂ ਸੂਟ ਦੀ। ਨੈਕਸਟ ਸੂਟ ਆਪਣੇ ਕੋਲੇ ਮੋਰ ਪੰਖੀ ਕਲਰ ਦੇ ਉੱਪਰ ਹੈ, ਰੈੱਡ ਨਾਲ ਵਰਕ ਕੀਤਾ। ਇਹਦੇ ਨਾਲ ਆਪਾਂ ਸੈਮੀ ਚਨੌਨ ਦਾ ਦੁਪੱਟਾ ਲਾਇਆ ਔਰ ਫੋਰ ਸਾਈਡ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਤੇ। ਇਹਦੇ ਨਾਲ ਪੈਂਟ ਰੈਡੀ ਕੀਤੀ ਆ। ਬਹੁਤ ਪਿਆਰਾ ਵਰਕ ਹੋਇਆ, ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਚੌਕਾਂ ਉੱਪਰ। ਇਹ ਵੀ ਪਸ਼ਮੀਨਾ ਦੇ ਫੈਬਰਿਕ ਦੇ ਉੱਪਰ ਰਹੂਗਾ। ਤੁਸੀਂ ਇਹਨੂੰ ਕਿਸੇ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਫਿਨਿਸ਼ਿੰਗ ਦਿੱਤੀ ਹੋਈ ਹੈ ਪੈਂਟ ਤੇ ਵੀ। ਬਹੁਤ ਪਿਆਰਾ ਸੂਟ ਰੈਡੀ ਹੋਇਆ ਹੈ। ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਮੋਰਪੰਖੀ ਕਲਰ ਹੈ। ਨੈਕਸਟ ਸੂਟ ਆਪਣੇ ਕੋਲੇ ਗਾਜਰੀ ਕਲਰ ਦੇ ਉੱਪਰ ਹੈ। ਬਹੁਤ ਪਿਆਰਾ ਬਾਰਡਰ ਵਰਕ ਹੋਇਆ, ਨੈਕ ਲਾਈਨ ਬਹੁਤ ਪਿਆਰੀ ਬਣੀ ਹੈ, ਲੇਸ ਨਾਲ ਅਸੀਂ ਇਹਨੂੰ ਡਿਜ਼ਾਈਨ ਕੀਤਾ ਹੈ। ਘੇਰੇ ਦਾ ਵਰਕ ਦੇਖ ਸਕਦੇ ਹੋ ਤੁਸੀਂ, ਸਲਵਾਰ ਦੀ ਮੂਹਰੀ ਤੇ ਲੇਸ ਦਿੱਤੀ ਹੈ ਔਰ ਇਹਦੇ ਨਾਲ ਜੂਟ ਦਾ ਟਾਈ ਐਂਡ ਡਾਈ ਦੁਪੱਟਾ ਦਿੱਤਾ ਹੈ। ਬਹੁਤ ਪਿਆਰੀ ਫਿਨਿਸ਼ਿੰਗ ਨਾਲ ਇਹ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਆਰਡਰ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ।